टाइमिंगस चेक करने वास्ते प्रिपेयरनेस चेक करने वास्त ज मॉकड्रिल गई है जिदेज एक सस्पीशियस बॉम्ब लाइक ऑबजेक्ट वास्त जोड़ा है वह आ मॉकड्रिल रखी गई जिस एस डी ऑफिस के बाहर आइटम जो है कटेक्ट किया गया उस तो बाद बॉम्ब डिस्पोजल टीम जी जलंधर से स्टेशन है उन्हें रेस्पोंड किया है बहुत ही कम समाज लगभग थर्टी फाइव मिनट्स आम इतने आई है ਇਨ ਬਿਚਨ ਜਿਹੜਾ ਪੂਰਾ ਏਰੀਆ ਕਵਰਨ ਕਰਵਾਇਆ ਗਿਆ ਬਾਅਦ ਚ ਇਹ ਐਸ ਪਰ ਸਟੈਂਡਰਡ ਪ੍ਰੋਸੀਜਰ ਟੀਮ ਨੇ ਇਸ ਥੀਡ ਨੂੰ ਜਰਾ ਸਸਪੈਕਟਿਡ ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਹਨਾਂ ਪੁਆਇੰਟਸ ਕਿੱਥੇ ਵੀ ਹੈਗਾ ਕਿ ਇਹ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀ ਹੈ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਆਮ ਬੋਸਾ ਚ ਕਿ ਵੀ ਪੰਮ ਥਰੈਟ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹਾਂ ਜਿਹਾ ਕੋਈ ਹੋਰ ਸਸਪੈਕਟਿਡ ਆਬਜੈਕਟ ਜਾਂ ਐਕਸਪਲੋਸਿਵ ਡਿਵਾਈਸ ਕਰਕੇ ਚੀਜ਼ਾਂ ਤੇ ਉਹਦੇ ਸਮਝਾ ਚ ਕੀਤਾ ਗਿਆ ਹੈਗਾ ਅ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਸ ਨੂੰ ਡੈਕਲ ਕਰ ਰਹੀ ਹੈਗੀ ਹੁਣ ਵੀ ਚੱਲਦਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੀਪੇਅਰਡਨੈਸ ਨੂੰ ਸ਼ੋ ਕਰਦਾ ਹੈਗਾ ਅਸੀਂ ਕਮਿਟਿਡ ਆ ਮਨਜੋਤ ਸਿੰਘ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਦੇ ਦੇਡੀਏ ਜਦੋਂ ਤੱਕ ਦੇ ਐਕਸ਼ਨ ਕਿ ਵੀ ਲਾਅਨ ਆਰਡਰ ਨੂੰ ਮੇਨटेन ਰੱਖਿਆ ਜਾਵੇ ਐਟ ਦੀ ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਪੇਅਰ ਰਿਆ ਜਾਵੇ ਇੰਚੀ ਜੀ ਸਿਕਿਉਰਿਟੀ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਾਡੀ ਜਿਹੜੀ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ ਅ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਤੇ ਪ੍ਰੋਟੋਕੋਲ ਨੂੰ ਚੈੱਕ ਕਰਨ ਵਾਸਤੇ ਕਿਹਾ ਗਿਆ ਕਿ ਇੱਕ ਮੌਕ ਟ੍ਰਿਲ ਪੋਕੀਤੀ ਗਈ ਹੈ ਜ ਜਿਹਦੇ ਵਿੱਚ ਇੱਕ ਸਸਪੀਸ਼ੀਅਸ ਬਮ ਲਾਈਕ ਆਬਜੈਕਟ ਪਾਸ ਹੋ ਰਿਹਾ ਹੈਗਾ ਉਹ ਆ ਮੌਕ ਟ੍ਰਿਲ ਪੋਕੀਤੀ ਹੈ ਜਿਹੜਾ ਇੱਥੇ ਐਸਐਸਬੀ ਆਫਿਸ ਦੇ ਬਾਹਰ ਅਫਫੈਕਟਿਡ ਆਈਟਮ ਜਿਹੜਾ ਡਿਟੈਕਟ ਕੀਤਾ ਗਿਆ। ਇਸ ਤੋਂ ਬਾਅਦ ਸਾਡੀ ਬਮ ਡਿਸਪੋਜ਼ਲ ਟੀਮ ਜਿਹੜੀ ਜਲੰਧਰ ਚ ਸੈਟ ਕੀਤੀ ਹੋਣੀ ਰਿਸਪੌਂਸ ਕੀਤਾ ਹੈਗਾ। ਤੇ ਬਹੁਤ ਹੀ ਕਮ ਸਮਾਂ ਚ ਲਗਭਗ 35 ਮਿੰਟਸ 'ਚ ਆ ਟੀਮ ਤੇ ਆਈ ਥੀ ਇਨ ਬਿਟਵੀਨ ਜਿਹੜਾ ਪੂਰਾ ਏਰੀਆ ਕਵਰ ਕੀਤਾ ਹੋਇਆ ਯਾਰ ਬਾਅਦ ਚ ਹੈ ਅਜ ਫਸਟ ਸਟੈਂਡਰਡ ਪ੍ਰੋਸੀਜਰ ਟੀਮ ਨੇ ਇਸ ਸਥਾਨ ਨੂੰ ਜਿਹੜਾ ਸਸਪੈਕਟਡ ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਹਨਾਂ ਨੂੰ ਤੁਸੀਂ ਦੇਖਿਆ ਵੀ ਹੈਗਾ ਇਹ ਜਾਂ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀਆਂ ਕਿ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਆ ਆਮ ਬਸਾ ਚੀਜ਼ਾਂ ਵੀ ਪੰਪ ਥ੍ਰੈਡ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹਾਂ ਜੀ ਜਾਂ ਕੋਈ ਹੋਰ ਸਸਪੈਕਟਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਤੇ ਉਹਦੇ ਸਮਝਾਚ ਕੀਤਾ ਗਿਆ ਹੈਗਾ ਆ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈ ਨਾ ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇਗੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਸ ਨੂੰ ਸਾਈਕਲ ਕਰ ਰਹੀ ਹੈਗੀ ਹੁਣ ਵੀ ਚੱਲਦਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੇਪੇਰਨੈਸ ਨੂੰ ਸ਼ੋਅ ਕਰਦਾ ਹੈਗਾ ਅਸੀਂ ਕਮਿਟਿਡ ਆ ਮਾਨ ਜੋ ਕਿ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਦੇ ਜੇ ਡੀਆਈ ਜਦੋਂ ਡੈਟੇਕਸ਼ਨ ਕਿ ਇਹ ਵੀ ਆ ਲਾਅ ਨਾਡਰ ਨੂੰ ਮਨਤਨ ਰੱਖਿਆ ਜਾਵੇ ਐਟ ది ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਪੇਅਰ ਹੋਇਆ ਜਾਵੇ ਐਕਤੀ ਦੇ ਚਾਉਂ ਜੀ ਸਿਕਿਉਰਿਟੀ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਾਡੇ ਲਈ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ में चेक करने वास्ते में चेक करने वास्ते जोड़ा है आज एक मॉकड्रिल गई हैगी जिदेज एक सस्पीशियस बॉम्ब लाइक ऑब्जेक्ट वास्ते जोड़ा है मॉकड्रिल रखी गई है जोड़ा इतने एस एस डी ऑफिस के बाहर आइटम डिटेक्ट किया गया उसकी बॉम्ब डिस्पोजल टीम जी जलंधर से स्टेशन से उन्हें रेस्पोंड किया है बहुत ही कम समाज लगभग थर्टी फाइव मिनट्स आम उई गई ਇਨ ਬਿਟਵੀਨ ਜਿਹੜਾ ਪੂਰਾ ਏਰੀਆ ਕਾਡਨ ਕਰਵਾਇਆ ਗਿਆ ਬਾਅਦ ਚ ਇਹ ਐਸ ਫਸਟ ਸਟੈਂਡਰਡ ਪ੍ਰੋਸੀਜਰ ਈਪ ਨੇ ਇਸ ਥੀਡ ਨੂੰ ਜਿਹੜਾ ਸਸਪੈਕਟਡ ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਹਨੇ ਤੁਸੀਂ ਦੇਖਿਆ ਵੀ ਹੈਗਾ ਇਹ ਇਹ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀ ਹੈ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਆ ਆਮ ਬੋਸਾ ਚ ਕਿ ਵੀ ਪੰਮ ਥ੍ਰੈਟ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹਾਂ ਜਿਹਾ ਕੋਈ ਹੋਰ ਸਸਪੈਕਟਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਤੇ ਉਹਦੇ ਸਮਨ ਚੈਕ ਕੀਤਾ ਗਿਆ ਹੈਗਾ ਅਹ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇਗੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਹਨੂੰ ਸਾਈਕਲ ਕਰ ਰਹੀ ਹੈਗੀ ਉਹਨੂੰ ਵੀ ਚੱਲਦਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੀਪੇਅਰਨੈਸ ਨੂੰ ਸ਼ੋਅ ਕਰਦਾ ਹੈਗਾ ਅਸੀਂ ਕਮਿਟਿਡ ਆ ਮਾਨਜੋਤ ਸਿੰਘ ਸਾਹਿਬ ਪੰਜਾਬ ਦੇ ਡਾਇਰੈਕਟਰ ਨੇਗੇ ਤੇ ਡੀ ਜਿਲੰਦਰ ਦੇ ਅਧਿਕਾਰੀਆਂ ਦੇ ਇਹ ਵੀ ਲੋਅ ਨਾਡਰ ਨੂੰ ਮੇਨਟੇਨ ਰੱਖਿਆ ਜਾਵੇ ਐਟ ది ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਪੇਅਰ ਰਿਆ ਜਾਵੇ ਐਚੀ ਵੀ ਸਭ ਕਹੋ ਜੀ ਸਿਕਿਉਰਿਟੀ ਪ੍ਰਿਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਾਡੀ ਜਿਹੜੀ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ टाइमिंगसू चेक करने वास्ते प्रिपेयरनेस चेक करने वास्ते जोड़ा है आज एक मॉकड्रिल गई हैगी जिद एक सस्पिशियस बॉम्ब लाइक ऑब्जेक्ट वास्ते जोड़ा है मॉकड्रिल रख जस टी ऑफिस के बाहर कंपेक्टेड आइटम जोड़ा डिटेक्ट किया गया उसके बाद बॉम्ब डिस्पोजल टीम जी जलंधर से स्टेशन थे उन्हें रेस्पोंड किया बहुत ही कम समाज लगभग थर्टी फाइव मिनट्स आम इतने आई हैगी ਇਨ ਬਿਚ ਨੇ ਜਿਹੜਾ ਪੂਰਾ ਏਰੀਆ ਕਾਡਨ ਕਰਵਾਇਆ ਗਿਆ ਬਾਅਦ ਚ ਇਹ ਐਸ ਪਰ ਸਟੈਂਡਰਡ ਪ੍ਰੋਸੀਜਰ ਈਪ ਨੇ ਇਸ ਥੀਚ ਨੂੰ ਜਿਹੜਾ ਸਸਪੈਕਟਡ ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਵੇਂ ਤੁਸੀਂ ਦੇਖਿਆ ਵੀ ਹੈਗਾ ਕਿ ਇਹ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀ ਹੈ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਆਮ ਬਸਾ ਚ ਕਿ ਵੀ ਬੰਮ ਥ੍ਰੈਟ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹਾਂ ਜੀ ਜਾਂ ਕੋਈ ਹੋਰ ਸਸਪੈਕਟਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਤੇ ਉਹਦੇ ਸਮਨਚਾਰਜ ਕੀਤਾ ਗਿਆ ਹੈਗਾ ਅ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਸ ਨੂੰ ਸੈਕਲ ਕਰ ਰਹੀ ਹੈਗੀ ਹੁਣ ਵੀ ਚੱਲਦਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੇਪੇਰਨੈਸ ਨੂੰ ਸ਼ੋਅ ਕਰਦਾ ਹੈਗਾ ਅਸੀਂ ਕਮਿਟਿਡ ਆ ਮਾਨਜੋਤ ਸਿੰਘ ਸਾਹਿਬ ਪੰਜਾਬ ਦੇ ਡਾਇਰੈਕਟਰ ਜੀ ਦੇ ਡਾਇਰੈਕਸ਼ਨ ਦੇ ਅਕਸਰ ਕਿ ਵੀ ਆ ਲੋਅ ਔਰਡਰ ਨੂੰ ਮੇਨਟੇਨ ਰੱਖਿਆ ਜਾਵੇ ਐਟ ਦੀ ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਗ੍ਹਾ ਹੈਗਾ ਉਹ ਵੀ ਪ੍ਰਪੇਅਰ ਰੱਖਿਆ ਜਾਵੇ ਐਕਸਕਿਊਜ਼ ਮੀ ਸਰ ਜੀ ਸਿਕਿਉਰਿਟੀ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਾਡੀ ਕੁਝ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਵੀ ਪ੍ਰਿਪੇਅਰਡ ਨੈਸਟ ਨੂੰ ਚੈੱਕ ਕਰਨ ਵਾਸਤੇ ਵੀ ਕਿਹੜਾ ਆ ਜੇਪੀ ਨਾਕ ਬਿਲ ਕੀਤੀ ਗਈ ਹੈ ਜ ਜਿਹਦੇ ਵਿੱਚ ਆ ਇੱਕ ਸਸਪੀਸ਼ੀਅਸ ਬਮ ਲਾਈਕ ਆਬਜੈਕਟ ਪ੍ਰੋਸਪੈਕਟ ਰਹੇਗਾ ਉਹ ਆ ਮਾਕਰਲ ਕੀਤੀ ਹੈ ਜਿਹੜਾ ਇੱਥੇ ਐਸਐਸਬੀ ਆਫਿਸ ਦੇ ਬਾਹਰ ਸਪੈਕਟਿਡ ਆਈਟਮ ਡਿਟੈਕਟ ਕੀਤਾ ਗਿਆ ਉਸ ਤੋਂ ਬਾਅਦ ਸਾਡੀ ਬਮ ਡਿਸਪੋਜ਼ਲ ਜਿਹੜੀ ਜਲੰਧਰ ਚ ਸਟੇਸ਼ਨ ਤੇ ਹੋਣੇ ਰਿਸਪੌਂਸ ਕੀਤਾ ਹੈਗਾ ਤੇ ਬਹੁਤ ਹੀ ਕਮ ਸਮਾਂ ਚ ਲਗਭਗ 35 ਮਿੰਟਸ ਅਕੀਨ ਤੇ ਆਈ ਤੇ ਇਨ ਬਿਟਵੀਨ ਜਿਹੜਾ ਪੂਰਾ ਏਰੀਆ ਕਾਡਨ ਕਰਵਾਇਆ ਗਿਆ ਬਾਅਦ ਚ ਇਹ ਐਟ ਸਟੈਂਡਰਡ ਪ੍ਰੋਸੀਜਰ ਕਿ ਉਹਨੇ ਇਸ ਥੀਡ ਨੂੰ ਜਿਹੜਾ ਸਸਪੈਕਟਡ ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਹਨਾਂ ਨੂੰ ਤੁਸੀਂ ਦੇਖਿਆ ਵੀ ਹੈਗਾ ਇਹ ਜਾਂ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀ ਨੇ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਆ ਆਮ ਬਸਾ ਚੀਜ਼ ਜੀ ਵੀ ਪੰਪ ਥ੍ਰੈਡ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹਾਂ ਜਾਂ ਕੋਈ ਹੋਰ ਸਸਪੈਕਟਡ ਆਬਜੈਕਟ ਜਾਂ ਐਕਸਪਲੋਸਿਵ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਤੇ ਉਹਦੇ ਸਮਨ ਚਾਰਜ ਕੀਤਾ ਗਿਆ ਹੈਗਾ ਅਹ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਹਨੂੰ ਸੈਕਲ ਕਰ ਰਹੀ ਹੈਗੀ ਹੁਣ ਵੀ ਚੱਲਦਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੀਪੇਅਰਡਨੈਸ ਨੂੰ ਸ਼ੋਅ ਕਰਦਾ ਹੈ ਅਸੀਂ ਕਮਿਟਿਡ ਆ ਮੰਨਦੇ ਹੂ ਕਿ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਦੇ ਤੇ ਡੀਆਈ ਦੇ ਡਾਇਰੈਕਸ਼ਨ ਦੇ ਵੀ ਲਾਅ ਔਰਡਰ ਨੂੰ ਮੇਨਟੇਨ ਰੱਖਿਆ ਜਾਵੇ ਐਟ ది ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਿਪੇਅਰ ਹੋਇਆ ਜਾਦਾ ਹੈ। ਇੰਚੀ ਸਾਬ ਜੀ ਸਿਕਿਉਰਿਟੀ ਅ ਪ੍ਰਿਪਰੇਸ਼ਨਸ ਨੂੰ ਅ ਚੈੱਕ ਕਰਨ ਵਾਸਤੇ ਤੇ ਸਾਡੀ ਜਿਹੜੀ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਤੇ ਪ੍ਰਿਪੇਅਰ ਦਿਸਮ ਚੈੱਕ ਕਰਨ ਵਾਸਤੇ ਜਦ ਤੱਕ ਆਜੇ ਕੇ ਨੋਕ ਡ੍ਰਿਲ ਕੀਤੀ ਗਈ ਹੈ ਜਿਦੇ ਵਿੱਚ ਇੱਕ ਸਸਪੀਸ਼ੀਅਸ ਬੋਮ लाइक ऑब्जेक्ट वाला जरा है मॉक ड्रिल रखी गई है जोड़ा इतने एस एस पी ऑफिस के बाहर सस्पैक्टेड आइटम जो प्रकट किया गया उसके बाद बॉम्ब डिस्पोजल टीम जी जलंधर से स्टेशन थी उन्हें रेस्पोंड किया है बहुत ही कम समाज लगभग थर्टी फाइव से आ टीम इतने आई थी इन बिटवीन जो पूरा एरिया कोर्डन करवाया गया बाद स्टैंडर्ड प्रोसीजर टीम ने इस चीज़ में जोड़ा सस्पैक्टेड ਮਟੀਰੀਅਲ ਹੈਗਾ ਉਹਨੂੰ ਹੈਂਡਲ ਕੀਤਾ ਹੈਗਾ ਤੇ ਇਹ ਚ ਮੈਂ ਪੂਸੀ ਦੇਖਿਆ ਵੀ ਹੈਗਾ ਕਿ ਇਹ ਸਾਡੀ ਸਟੈਂਡਰਡ ਸਕਿਉਰਿਟੀ ਡਰਿਲਸ ਹੁੰਦੀ ਹੈ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਆ ਆਮ ਬਸਾ ਚੀਜ਼ ਜੀ ਵੀ ਪੰਪ ਥਰੈਡ ਵਾਸਤੇ ਸਕਿਉਰਿਟੀ ਡਰਿਲ ਜਿਹੜਾ ਆਪਾਂ ਕਰਦੇ ਹਾਂ ਜੀ ਜਾਂ ਕੋਈ ਹੋਰ ਸਸਪੈਕਟਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਜਾਂ ਇਸ ਤਰ੍ਹਾਂ ਦੀ ਚੀਜ਼ ਤੇ ਉਹਦੇ ਸਮਨਚਾਰ ਕੀਤਾ ਗਿਆ ਹੈਗਾ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਇਮੋ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਸ ਨੂੰ ਸਾਈਕਲ ਕਰ ਰਹੀ ਹੈਗੀ ਹੁਣ ਵੀ ਚੱਲ ਰਿਹਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੀਪੇਅਰਡਨੈਸ ਨੂੰ ਸ਼ੋਅ ਕਰਦਾ ਹੈਗਾ ਅਸੀਂ ਕਮਿਟਿਡ ਆ ਮਾਨਜੋਤ ਸਿੰਘ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਦੇ ਤੇ ਡੀਆਈ ਜeneral ਦੇ ਡਾਇਰੈਕਸ਼ਨ ਦੇ ਕਿ ਵੀ ਲਾਅਨ ਆਰਡਰ ਨੂੰ ਮੇਨਟੇਨ ਰੱਖਿਆ ਜਾਵੇ ਐਟ ਦੀ ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਪੇਅਰ ਰਿਹਾ ਜਾਵੇ ਐਕਚੁਅਲੀ ਸਾਹਿਬ ਕਾਸੀਆ ਨਹੀਂ ਸਪੈਕਟਡ ਜੀ ਸਿਕਿਉਰਿਟੀ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਰਕਲ ਸਿਕਿਉਰਿਟੀ ਡ੍ਰਿਲ ਹੈਗੀ ਉਹਨੂੰ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਕਿਹਾ ਕਿ ਅੱਜ ਇੱਕ ਨਾਕ ਡ੍ਰਿਲ ਕੀਤੀ ਗਈ ਹੈ ਜਿਸ ਦੇ ਵਿੱਚ ਇੱਕ ਸਸਪੀਸ਼ੀਅਸ ਬਮ ਲਾਈਕ ਆਬਜੈਕਟ ਪਾਸਟੇ ਰਹਿਗਾ ਉਹ ਆ ਮਾਕ ਡ੍ਰਿਲ ਕੀਤੀ ਹੈ जरा इतने एस एस डी ऑफिस के बाहर सस्पैक्टेड आईटम जो डिटेक्ट किया गया उसकी बॉम्ब डिस्पोजल टीम जी जलंधर से स्टेशन से उन्हें रेस्पोंड किया बहुत ही कम समाज लगभग थर्टी फाइव से आर टीम आई थी इन बिटवीन जरा पूरा एरिया कोऑर्डनेट करवाया गया बाद च एज पर स्टैंडर्ड प्रोसीजर टीम ने इस चीज़ में जोड़ा सस्पैक्टेड मटीरियल हैडल किया है तो कि देखा भी है कि ਯਾ ਸਾਡੀ ਸਟੈਂਡਰਡ ਸਕਿਉਰਿਟੀ ਡ੍ਰਿਲਸ ਹੁੰਦੀ ਹੈ ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਆ ਆਮ ਬਸਾ ਚੀਜ਼ ਜੀ ਵੀ ਪੰਪ ਥ੍ਰੈਡ ਵਾਸਤੇ ਸਕਿਉਰਿਟੀ ਡ੍ਰਿਲ ਜਿਹੜਾ ਆਪਾਂ ਕਰਦੇ ਹਾਂ ਜੀ ਜਾਂ ਕੋਈ ਹੋਰ ਸਸਪੈਕਟਿਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਆ ਇਸ ਤਰ੍ਹਾਂ ਦੀ ਚੀਜ਼ ਆ ਤੇ ਉਹਦੇ ਸਮਝ ਚਾਰਜ ਕੀਤਾ ਗਿਆ ਹੈਗਾ ਆ ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ ਸਟੈਂਡਰਡ ਪ੍ਰੋਟੋਕੋਲਸ ਹੁੰਦੇ ਨੇ ਉਹਦੇ ਹਿਸਾਬ ਨਾਲ ਸਾਡੀ ਟੀਮ ਇਸ ਨੂੰ ਸਾਈਕਲ ਕਰ ਰਹੀ ਹੈਗੀ ਹੁਣ ਵੀ ਚੱਲਦਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਕਿਉਰਿਟੀ ਪ੍ਰੇਪੇਰਨੈਸ ਨੂੰ ਸ਼ੋਅ ਕਰਦਾ ਹੈਗਾ ਅਸੀਂ ਕਮਿਟਿਡ ਆ ਮਾਨਜੋਤ ਸਿੰਘ ਸਾਹਿਬ ਪੰਜਾਬ ਦੇ ਡਿਪਟੀ ਕਮਿਸ਼ਨਰ ਦੇ ਡਾਇਰੈਕਸ਼ਨ ਦੇ ਕਿ ਵੀ ਆ ਲਾਅ ਔਰਡਰ ਨੂੰ ਮੇਨਟੇਨ ਰੱਖਿਆ ਜਾਵੇ ਐਟ ది ਸੇਮ ਟਾਈਮ ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰੇਪੇਅਰ ਰਿਆ ਜਾਵੇ ਐਕਚੁਅਲੀ ਜੀ ਸਾਹਿਬ ਜੀ ਸਕਿਉਰਿਟੀ ਪ੍ਰੇਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਰਕਲ ਸਿਕਿਉਰਿਟੀ ਡ੍ਰਿਲ ਹੈ ਕਿ ਉਹਨੂੰ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਤੇ ਪ੍ਰੀਪੇਅਰਨੈਸ ਨੂੰ ਚੈੱਕ ਕਰਨ ਵਾਸਤੇ ਜਿਹੜਾ ਕਿ ਅੱਜ ਇੱਕ ਮੌਕ ਡ੍ਰਿਲ ਕੀਤੀ ਗਈ ਹੈ ਜ ਜਿਹਦੇ ਵਿੱਚ ਇੱਕ ਸਸਪੀਸ਼ੀਅਸ ਬਮ ਲਾਈਕ ਆਬਜੈਕਟ ਪਾਸਟ ਜਿਹੜਾ ਹੈਗਾ ਉਹ ਆ ਮੌਕ ਡ੍ਰਿਲ ਕੀਤੀ ਗਈ ਜਿਹੜਾ ਇੱਥੇ ਐਸਐਸਪੀ ਆਫਿਸ ਦੇ ਬਾਹਰ